ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਦੇਵੇਂਦਰ ਬਬਲੀ ਮੁਰਦਾਬਾਦ।
आज भारतीय किसान यूनियन एकता उग्राहां हरियाणा जाखल ब्लाक के साथियों द्वारा साधनवास के अंदर
ਨਾ ਦੇਣ ਵਾਲੀ ਸਰਕਾਰ,
पंचायत मंत्री देवेंद्र सिंह बबली का विरोध किया और काले झंडे दिखाए और नारेबाजी की गई।
ਨਾ ਦੇਣ ਵਾਲੀ ਸਰਕਾਰ ਦੇਵੇਂਦਰ ਬਬਲੀ ਮੁਰਦਾਬਾਦ, ਦੇਵੇਂਦਰ ਬਬਲੀ ਮੁਰਦਾਬਾਦ, ਜੈ ਜੈਪੀ ਮੁਰਦਾਬਾਦ, ਜੈ ਜੈਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਜੈ ਜੈਪੀ ਮੁਰਦਾਬਾਦ।
ਕਿਸਾਨਾਂ ਦੇ ਅੱਤਿਆਚਾਰ ਕਰਨ ਵਾਲੀ ਸਰਕਾਰ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਦਵਿੰਦਰ ਬਬਲੀ ਦਵਿੰਦਰ ਬਬਲੀ ਹਰਿਆਣਾ ਸਰਕਾਰ ਖੱਟਰ ਸਰਕਾਰ ਦਵਿੰਦਰ ਬਬਲੀ ਦਵਿੰਦਰ ਬਬਲੀ ਸਾਥੀਓ, ਇਹ ਬੱਪਾ ਨੇ ਸਾਰੇ ਨੇ ਸਕੂਲ ਵੱਲ ਨੂੰ ਬਦਲਾ ਸਾਲ ਨਵੇਂ ਮਾਹੌਲ ਦੇ ਵਿੱਚ।
ਮੁਰਦਾਬਾਦ, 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 ਮੁਰਦਾਬਾਦ।
ਸਾਥੀਓ, ਜਿਵੇਂ ਆਪਣੇ ਸਾਥੀ ਕਾਲੇ ਨੇ ਕਿਹਾ, ਆਪਾਂ ਸਕੂਲ ਕਣੀ ਕੂਚ ਕਰਾਂਗੇ, ਜਾਬਤੇ 'ਚ ਰਹਿ ਕੇ ਜਾਣਾ ਹੈ, ਚਾਹੇ ਡੰਡਾ ਮਾਰਦਾ ਚਾਹੇ ਕੋਈ ਗੋਲੀ ਹੈ, ਆਪਾਂ ਨੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਨਾਰੇ ਲਾਉਂਦੇ ਬਿਲਕੁਲ ਜਾਵਾਂਗੇ। ਬਾਕੀ ਇੱਥੇ ਪਿੱਛੇ ਖੜੇ ਨੇ ਸਾਰੇ ਸਾਥੀ, ਆ ਜਾਓ।
ਓਏ ਹੋਰ ਯਾਰ, ਇਹ ਕਹਿੰਦਾ ਨਕੋਦਰ ਤੋਂ ਆਏ ਨੇ ਯਾਰ। ਤੁਹਾਡੇ ਮਗਰ ਦੇ ਭੈਣ ਦਾ ਪ੍ਰਸ਼ਾਸਨ ਨੇ ਡੰਡਾ ਇਹਨਾਂ ਦੇ ਫੇਰ ਗਿਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਉਲਝ ਗਿਆ ਦਾ।
ਸਰਕਾਰ ਮੁਰਦਾਬਾਦ,
ਮੁਰਦਾਬਾਦ,
ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ।
ਉਹ ਤੂੰ ਕਹਿੰਦਾ ਦਵਿੰਦਰ ਬਬਲੀ।
किसानों की बात न सुनने वाली सरकार मुर्दाबाद, मुआवजा रोकने वाली सरकार हो बर्बाद, हो बर्बाद। हरियाणा सरकार मुर्दाबाद, मुर्दाबाद, मुर्दाबाद। किसानों का दमन करने वाली सरकार मुर्दाबाद, मुर्दाबाद, मुर्दाबाद। लोकतंत्र की हत्यारी सरकार मुर्दाबाद, मुर्दाबाद, मुर्दाबाद। किसानों के हक मारने वाली सरकार मुर्दाबाद, मुर्दाबाद, मुर्दाबाद। किसानों पर गोली चलाने वाली सरकार मुर्दाबाद, मुर्दाबाद, मुर्दाबाद। इनकलाब जिंदाबाद।
की गोजा गेज में गोजी में गरीब की कोई नहीं सुनवाई। उरे का शासन प्रशासन ਆਪਾਂ ਨੂੰ ਪਤਾ ਵੀ ਕਿਸ ਤਰੀਕੇ ਦਾ ਕੈਚ।
ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਦੇਵੇਂਦਰ ਬਬਲੀ ਮੁਰਦਾਬਾਦ।
आज भारतीय किसान यूनियन एकता उग्राहां हरियाणा जाखल ब्लाक के साथियों द्वारा साधनवास के अंदर
ਨਾ ਦੇਣ ਵਾਲੀ ਸਰਕਾਰ,
पंचायत मंत्री देवेंद्र सिंह बबली का विरोध किया और काले झंडे दिखाए और नारेबाजी की गई।
ਨਾ ਦੇਣ ਵਾਲੀ ਸਰਕਾਰ ਦੇਵੇਂਦਰ ਬਬਲੀ ਮੁਰਦਾਬਾਦ, ਦੇਵੇਂਦਰ ਬਬਲੀ ਮੁਰਦਾਬਾਦ, ਜੈ ਜੈਪੀ ਮੁਰਦਾਬਾਦ।
ਜੇਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਜੇਜੇਪੀ ਮੁਰਦਾਬਾਦ।
ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਦਵਿੰਦਰ ਬਬਲੀ ਦਵਿੰਦਰ ਬਬਲੀ ਹਰਿਆਣਾ ਸਰਕਾਰ ਖੱਟਰ ਸਰਕਾਰ ਦਵਿੰਦਰ ਬਬਲੀ ਦਵਿੰਦਰ ਬਬਲੀ ਸਾਥੀਓ, ਇਹ ਆਪਾਂ ਨੇ ਸਾਰੇ ਨੇ ਸਕੂਲ ਵੱਲ ਨੂੰ ਵਧਣਾ ਸ਼ਾਂਤਮਈ ਮਾਹੌਲ ਦੇ ਵਿੱਚ।
ਮੁਰਦਾਬਾਦ। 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 ਮੁਰਦਾਬਾਦ।
ਸਾਥੀਓ, ਜਿਵੇਂ ਆਪਣੇ ਸਾਥੀ ਕਾਲੇ ਨੇ ਕਿਹਾ, ਆਪਾਂ ਸਕੂਲ ਕਣੀ ਕੂਚ ਕਰਾਂਗੇ, ਜਾਬਤੇ 'ਚ ਰਹਿ ਕੇ ਜਾਣਾ ਹੈ, ਚਾਹੇ ਡੰਡਾ ਮਾਰਦਾ ਚਾਹੇ ਕੋਈ ਗੋਲੀ ਹੈ, ਆਪਾਂ ਨੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਨਾਅਰੇ ਲਾਉਂਦੇ ਬਿਲਕੁਲ ਜਾਵਾਂਗੇ। ਬਾਕੀ ਇੱਥੇ ਪਿੱਛੇ ਖੜੇ ਨੇ ਸਾਰੇ ਸਾਥੀ, ਆ ਜਾਓ।
ਓਏ ਹੋਰ ਯਾਰ, ਇਹ ਕਹਿੰਦਾ ਨਕੋਦਰ ਤੋਂ ਆਏ ਨੇ ਯਾਰ ਤੁਹਾਡੇ ਮਗਰ ਇਹਨਾਂ ਦੇ ਭੈਣ ਦਾ ਪ੍ਰਸ਼ਾਸਨ ਨੇ ਡੰਡਾ ਇਹਨਾਂ ਦੇ ਫੇਰ ਗਿਆ।
ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੇਰੀ ਉਲਝ ਗਿਆ ਤਾਂ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ।
ਉਹ ਤੂੰ ਕਹਿੰਦਾ ਦਵਿੰਦਰ ਬਬਲੀ।
किसानों की बात न सुनने वाली सरकार मुर्दाबाद। मुआवजा रोकने वाली सरकार हो बर्बाद, हो बर्बाद, हो बर्बाद। हरियाणा सरकार मुर्दाबाद, मुर्दाबाद, मुर्दाबाद। किसानों का दमन करने वाली सरकार मुर्दाबाद, मुर्दाबाद, मुर्दाबाद। लोकतंत्र की हत्यारी सरकार मुर्दाबाद, मुर्दाबाद, मुर्दाबाद। किसानों के हक मारने वाली सरकार मुर्दाबाद, मुर्दाबाद, मुर्दाबाद। किसानों पर गोली चलाने वाली सरकार मुर्दाबाद, मुर्दाबाद, मुर्दाबाद। इनकलाब जिंदाबाद, जिंदाबाद।
की गोजा गेज में गोजी में गरीब की कोई नहीं सुनवाई उरे। उरे का शासन प्रशासन ਆਪਾਂ ਨੂੰ ਪਤਾ ਵੀ ਕਿਸ ਤਰੀਕੇ ਦਾ ਕੈਚ।